ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਦੱਸ ਦਈਏ ਕਿ ਹਲਕਾ ਘਨੌਰ ਦੇ ਪਿੰਡ ਊਂਟਸਰ ਦੇ ਵਿੱਚ ਮੌਜੂਦ ਆ, ਜਿੱਥੇ ਹਰ ਸਾਲ ਜਦੋਂ ਵੀ ਪੰਜਾਬ ਦੇ ਵਿੱਚ ਜਾਂ ਫਿਰ ਜੋ ਹੈ ਬਰਸਾਤਾਂ ਦਾ ਸੀਜ਼ਨ ਆਉਂਦਾ ਹੈ ਤਾਂ ਉਸ ਸਮੇਂ ਜੋ ਹੈ ਘੱਗਰ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵੱਧ ਜਾਂਦਾ ਹੈ। ਤੇ ਇਹ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਈਏ ਕਿ ਜਿੱਥੇ ਤੱਕ ਨਜ਼ਰ ਪੈਂਦੀ ਹੈ ਉੱਥੇ ਤੱਕ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਤੇ ਇਹ ਊਂਟਸਰ ਦੀਆਂ ਨੇ, ਜਿੱਥੋਂ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤਾਂ ਉਸ ਸਮੇਂ ਜੋ ਟ੍ਰੈਫਿਕ ਹੈ, ਆਵਾਜਾਈ ਹੈ, ਉਹ ਇਨ੍ਹੀਂ ਰਸਤਿਆਂ ਰਾਹੀਂ ਜਿਹੜੀ ਹੈ ਪੰਜਾਬ ਦੇ ਵਿੱਚ ਦਾਖਲ ਹੁੰਦੀ ਸੀ ਤੇ ਪੰਜਾਬ ਤੋਂ ਹਰਿਆਣਾ ਦੇ ਵਿੱਚ ਦਾਖਲ ਹੁੰਦੀ ਸੀ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਤੱਕ ਵੀ ਨਜ਼ਰ ਜਿਹੜੀ ਹੈ ਪੈਂਦੀ ਹੈ ਉੱਥੇ ਤੱਕ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਜੋ ਜਾਣਕਾਰੀ ਮਿਲ ਰਹੀ ਹੈ ਕਿ ਇਹ ਫਸਲ ਦੇਖ ਸਕਦੇ ਹੋ ਕਿ ਤੁਸੀਂ ਕਿਸਾਨ ਦੀ ਪੱਕੀ ਹੋਈ ਫਸਲ ਜਿਹੜੀ ਹੈ ਇਸ ਸਮੇਂ ਪੂਰੀ ਤਰ੍ਹਾਂ ਜੋ ਹੈ ਪਾਣੀ ਦੇ ਵਿੱਚ ਜੋ ਡੁੱਬੀ ਹੋਈ ਹੈ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੀ ਓਰ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਹਲੇ ਫਿਲਹਾਲ ਕਿਸੇ ਤਰ੍ਹਾਂ ਦਾ ਖਤਰਾ ਜਿਹੜਾ ਨਹੀਂ ਹੈ, ਕਿਉਂਕਿ ਜੋ ਪਿੰਡ ਭਾਂਖਰਪੁਰ ਦੇ ਵਿੱਚ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਚੁੱਕਿਆ ਹੈ ਤੇ ਇੱਥੇ ਵੀ ਕੁਝ ਹੀ ਘੰਟਿਆਂ ਦੇ ਵਿੱਚ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਜਾਵੇਗਾ। ਪਰ ਕਿਤੇ ਨਾ ਕਿਤੇ ਸਵਾਲ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਇਸ ਇਲਾਕੇ ਦੇ ਵਿੱਚ, ਕਿਉਂਕਿ ਇਹ ਹੜ੍ਹਾਂ ਦੀ ਮਾਰ ਇਲਾਕਾ ਹੈ ਜਿਸ ਦੇ ਵਿੱਚ ਹਰ ਸਾਲ ਜੋ ਹੈ ਕਈ ਜਿਹੜੇ ਨੇ ਫਸਲਾਂ ਦਾ ਨੁਕਸਾਨ ਹੁੰਦਾ, ਲੱਖਾਂ ਰੁਪਏ ਦੀ ਫਸਲ ਜਿਹੜੀ ਹੈ ਕਿਸਾਨਾਂ ਦੀ ਖਰਾਬ ਹੁੰਦੀ ਹੈ। ਤੇ ਇਸ ਸਮੇਂ ਤੁਹਾਨੂੰ ਜਿਹੜੀਆਂ ਤਸਵੀਰਾਂ ਜੋ ਹੈ ਗਰਾਊਂਡ ਜ਼ੀਰੋ ਤੇ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਹਲੇ ਵੀ ਜਿਹੜਾ ਇੱਥੇ 1.5-1.5 ਫੁੱਟ ਤੱਕ ਜਿਹੜਾ ਪਾਣੀ ਦੀ ਜਾਣਕਾਰੀ ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਗੇ ਘੱਟੋ ਘੱਟ 3 ਫੁੱਟ ਤੋਂ ਕਰੀਬ ਜਿਹੜਾ ਪਾਣੀ ਉੱਪਰ ਚੱਲ ਰਿਹਾ। ਤੇ ਜੇਕਰ ਸਰਾਲਾ ਦੀ ਗੱਲ ਕੀਤੀ ਜਾਵੇ ਤਾਂ ਸਰਾਲਾ ਦੇ ਵਿੱਚ ਇਸ ਸਮੇਂ ਘੱਗਰ ਦਾ ਪੱਧਰ ਜੋ ਜਾਣਕਾਰੀ ਮਿਲੀ ਹੈ ਕਿ 14 ਫੁੱਟ ਦੇ ਕਰੀਬ ਇਸ ਸਮੇਂ ਘੱਗਰ ਸਰਾਲਾ ਖੁਰਦ ਦੇ ਵਿੱਚ ਚੱਲ ਰਿਹਾ। ਤੇ ਇਸ ਸਮੇਂ ਜੋ ਹੈ ਘੱਗਰ ਦੀ ਗੱਲ ਕੀਤੀ ਜਾਵੇ ਤਾਂ ਘੱਗਰ ਜ਼ਰੂਰ ਉਧਰੋਂ ਘੁੰਮ ਕੇ ਅੱਗੇ ਮਿਲਦਾ ਹੈ, ਪਰ ਇਹ ਪਿੰਡ ਦੀ ਜਿਹੜੀ ਸੜਕ ਹੈ ਜਿਹੜੀ ਅੰਬਾਲੇ ਨੂੰ ਜੋੜਦੀ ਹੈ ਇਲਾਕੇ ਨੂੰ, ਤੇ ਉਸ ਸੜਕ ਦੇ ਉੱਪਰ ਇਸ ਸਮੇਂ ਅਸੀਂ ਮੌਜੂਦ ਹੈ। ਲਗਾਤਾਰ ਜੋ ਹੈ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਤਰ੍ਹਾਂ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਪਠਾਨਕੋਟ ਦਾ, ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਹੜ੍ਹ ਦੇ ਨਾਲ ਕਾਫੀ ਜਿਹੜਾ ਹੈ ਆਮ ਜਨਜੀਵਨ ਹੈ ਜਿਹੜਾ ਉਹ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਕਈ ਕਰੋੜਾਂ ਰੁਪਏ ਦਾ ਨੁਕਸਾਨ ਜਿਹੜਾ ਉਹਨਾਂ ਇਲਾਕਿਆਂ ਦੇ ਵਿੱਚ ਹੋਇਆ ਹੈ। ਤਾਂ ਉਸ ਤੋਂ ਪਹਿਲਾਂ ਪ੍ਰਸ਼ਾਸਨ ਜਿਹੜਾ ਹੈ, ਜੇਕਰ ਗੱਲ ਕੀਤੀ ਜਾਵੇ ਤਾਂ ਕੱਲ੍ਹ ਜ਼ਰੂਰ ਹਰਕਤ ਦੇ ਵਿੱਚ ਆਇਆ ਸੀ, ਡੀਸੀ ਜਿਹੜੇ ਨੇ ਉਹ ਵੀ ਪਹੁੰਚੇ ਸੀ, ਐਸਡੀਐਮ ਜਿਹੜੇ ਨੇ ਮੌਕੇ ਤੇ, ਪਰ ਜਿਨ੍ਹਾਂ ਇਲਾਕਿਆਂ ਦੇ ਵਿੱਚ ਜਾਣ ਦੀ ਜ਼ਰੂਰਤ ਹੈ ਉਹ ਸਰਾਲਾ ਖੁਰਦ ਦੇ ਕੋਲ ਜਾ ਕੇ ਜਿਹੜਾ ਉੱਥੋਂ ਮੁਆਇਨਾ ਕਰਦੇ ਨੇ। ਪਰ ਜੇਕਰ ਗਰਾਊਂਡ ਜ਼ੀਰੋ ਦੀ ਗੱਲ ਕੀਤੀ ਜਾਵੇ ਤਾਂ ਗਰਾਊਂਡ ਜ਼ੀਰੋ ਦੇ ਉੱਪਰ ਕੋਈ ਵਿਰਲਾ ਹੀ ਅਧਿਕਾਰੀ ਜਿਹੜਾ ਹੈ ਦੇਖਣ ਨੂੰ ਮਿਲਦਾ ਹੈ। ਤੇ ਇਹ ਸੜਕਾਂ ਦੀ ਹਾਲਤ ਇੰਨੀ ਕੁ ਖਸਤਾ ਹੋ ਚੁੱਕੀ ਹੈ ਕਿ ਇਹਨਾਂ ਸੜਕਾਂ ਦੇ ਉੱਪਰੋਂ ਜਾਣਾ ਜਾਨ ਜੋਖਮ ਦੇ ਵਿੱਚ ਪਾਉਣ ਦੇ ਬਰਾਬਰ ਹੈ। ਇਹ ਸੜਕ ਊਂਟਸਰ ਜਿਹੜੀ ਹੈ ਲੋਹ ਸਿੰਬਲੇ ਹੈ ਤੇ ਉੱਧਰ ਊਂਟਸਰ ਤੋਂ ਰਾਏਪੁਰ, ਇਹਨਾਂ ਸੜਕਾਂ ਤੇ ਉੱਪਰੋਂ ਜਦੋਂ ਜੇਕਰ ਕੋਈ ਜਾਂਦਾ ਤਾਂ ਆਪਣੀ ਜਾਨ ਜਿਹੜੀ ਹੈ ਤਲੀ ਦੇ ਉੱਪਰ ਰੱਖ ਕੇ ਜਾਂਦਾ। ਕਿਉਂ? ਕਿਉਂਕਿ ਸਾਈਡਾਂ ਤੋਂ ਉੱਪਰ ਜਿਹੜੀ ਜੋ ਸਾਈਡਾਂ ਦੇ ਉੱਪਰ।
ਪਾਣੀ ਕਾਰਨ ਜਿਹੜਾ ਹੈ, ਜੋ ਪਿਛਲੇ ਸਾਲ 2023 ਦੇ ਵਿੱਚ ਹੜ੍ਹ ਆਏ ਸਨ, ਉਹਨਾਂ ਦੌਰਾਨ ਜਿਹੜੀ ਇਹ ਸੜਕਾਂ ਟੁੱਟੀਆਂ ਸਨ, ਪਰ ਉਸ ਤੋਂ ਬਾਅਦ ਕਿਸੇ ਦੇ ਵੱਲੋਂ ਇਹਨਾਂ ਸੜਕਾਂ ਦੀ ਸਾਰ ਨਹੀਂ ਲਈ ਗਈ। ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਇਹ ਸੜਕਾਂ ਦੇ ਉੱਪਰ ਜਿਹੜਾ ਇਸ ਸਮੇਂ ਪਾਣੀ ਜਿਹੜਾ ਵਗ ਰਿਹਾ ਹੈ। ਫਿਲਹਾਲ ਇਹ ਨਹੀਂ ਪਤਾ ਕਿ ਕਿਹੜੀ ਥਾਂ ਦੇ ਉੱਪਰ ਖੱਡਾ ਹੈ, ਕਿੱਥੋਂ ਸੜਕ ਖੋਖਲੀ ਹੈ, ਕੋਈ ਵੱਡਾ ਨੁਕਸਾਨ ਹੋ ਸਕਦਾ ਸੀ। ਪਰ ਕਿਤੇ ਨਾ ਕਿਤੇ ਜਿਹੜਾ ਲੋਕਾਂ ਦੇ ਵਿੱਚ ਆਪ ਹੀ ਸੁਚੇਤ ਹੋਏ ਨੇ, ਆਪ ਹੀ ਜਿਹੜਾ ਇਹਨਾਂ ਇਲਾਕਿਆਂ ਨੂੰ ਜੋ ਵਰਤਣਾ ਜਿਹੜਾ ਉਹਨਾਂ ਦੇ ਵੱਲੋਂ ਫਿਲਹਾਲ ਜਦੋਂ ਤੱਕ ਪਾਣੀ ਉਦੋਂ ਤੱਕ ਜਿਹੜੀ ਹੈ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਟ੍ਰੈਫਿਕ ਨਹੀਂ ਜਾ ਰਹੀ। ਪਰ ਸਵਾਲ ਵੱਡੇ ਉੱਠਦੇ ਨੇ ਕਿ ਜਿਹੜੀਆਂ ਨੇ ਇਹਨਾਂ ਦੇ ਲਈ ਕੀ ਪ੍ਰਬੰਧ ਕੀਤੇ ਜਾ ਸਕਦੇ ਨੇ, ਕਿਉਂਕਿ ਲਗਾਤਾਰ ਜੋ ਹੈ ਜੋ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਸੀ। ਤੇ ਹੁਣ ਜਿਹੜੀ ਹੈ ਜੇ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਜਿਹੜਾ ਜ਼ਰੂਰ ਕਿਹਾ ਜਾ ਰਿਹਾ ਕਿ ਘਟਣਾ ਸ਼ੁਰੂ ਹੋ ਚੁੱਕਿਆ, ਪਰ ਗਰਾਊਂਡ ਜ਼ੀਰੋ ਦੇ ਉੱਪਰ ਹਾਲੇ ਵੀ ਪਾਣੀ ਦਾ ਜਿਹੜਾ ਪੱਧਰ ਹੈ ਉਸੇ ਤਰ੍ਹਾਂ ਜੋ ਲੋਕ ਨੇ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਸਨ ਕਿ ਪਾਣੀ ਦਾ ਪੱਧਰ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ। ਪਰ ਕਿਤੇ ਨਾ ਕਿਤੇ ਮਾਪਿਆਂ ਨੂੰ ਅਸੀਂ ਵੀ ਜਿਹੜੀ ਹੈ ਅਪੀਲ ਕਰਨਾ ਚਾਹਾਂਗੇ, ਕਿਉਂਕਿ ਬਰਸਾਤੀ ਪਾਣੀ ਹੈ, ਬਰਸਾਤੀ ਪਾਣੀ ਦੇ ਵਿੱਚ ਕਈ ਵਾਰ ਕੋਈ ਜੀਵ ਜੰਤੂ ਜਿਹੜਾ ਹੈ ਆ ਜਾਂਦਾ ਹੈ। ਪਰ ਬੱਚੇ ਜਿਹੜੇ ਨੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਦੇ ਵਿੱਚ ਜਿਹੜੇ ਨੇ ਇਸ ਰਸਤਿਆਂ ਦੇ ਰਾਹੀਂ ਜਿਹੜਾ ਇਸ ਨੂੰ ਇਸਤੇਮਾਲ ਕਰ ਰਹੇ ਨੇ, ਤੇ ਕੋਈ ਵੱਡੀ ਹਾਦਸਾ ਵੀ ਹੋ ਸਕਦਾ, ਕਿਉਂਕਿ ਆਮ ਤੌਰ 'ਤੇ ਜੇਕਰ ਦੇਖਿਆ ਜਾਵੇ ਤਾਂ ਸੱਪ ਹੋਵੇ ਜਾਂ ਫਿਰ ਕੋਈ ਹੋਰ ਕੀੜਾ ਮਕੌੜਾ ਹੋਵੇ, ਉਹ ਜ਼ਰੂਰ ਜਿਹੜਾ ਬਰਸਾਤੀ ਪਾਣੀ ਦੇ ਵਿੱਚ ਆ ਸਕਦਾ, ਜਿਸ ਦੇ ਨਾਲ ਕੋਈ ਖਤਰਾ ਨਾ ਹੋਵੇ। ਤਾਂ ਬੱਚਿਆਂ ਨੂੰ ਵੀ ਕਹਾਂਗੇ, ਇਸ ਸਾਈਡ ਪਾਣੀ ਹੈ, ਤੁਸੀਂ ਇੱਧਰ ਕਿਉਂ ਆ ਰਹੇ ਹੋ? ਤਾਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਜਿਹੜੇ ਨੇ ਇਸ ਸਮੇਂ ਇੱਥੇ ਜੋ ਹੈ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਗੇ ਪਾਣੀ ਦਾ ਪੱਧਰ ਬਹੁਤ ਜਿਹੜਾ ਵੱਧ ਚੁੱਕਿਆ ਹੈ, ਤੇ ਪ੍ਰਸ਼ਾਸਨ ਦੇ ਨਾਲ ਨਾਲ ਮਾਪਿਆਂ ਨੂੰ ਜਿਹੜਾ ਅਸੀਂ ਅਪੀਲ ਕਰਾਂਗੇ ਕਿ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਬਰਸਾਤੀ ਪਾਣੀ ਹੈ, ਬਰਸਾਤੀ ਪਾਣੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜੀਵ ਜੰਤੂ ਨਿਕਲ ਸਕਦਾ, ਕਿਸੇ ਵੱਡੀ ਅਣਹੋਣੀ ਨਾ ਹੋਏ ਉਸ ਤੋਂ ਪਹਿਲਾਂ ਜ਼ਰੂਰ ਜਿਹੜੇ ਆ ਤੁਸੀਂ ਸਤਰਕ ਰਹੋ, ਆਪਣੇ ਬੱਚਿਆਂ ਨੂੰ ਜਿਹੜਾ ਆਪਣੇ ਸਮਝਾਓ, ਘਰਾਂ ਦੇ ਵਿੱਚ ਰੱਖੋ, ਕਿਉਂਕਿ ਜੋ ਜਾਣਕਾਰੀ ਆ ਰਹੀ ਹੈ ਕਿ ਪਾਣੀ ਦਾ ਪੱਧਰ ਜਿਹੜਾ ਹੈ ਉਹ ਵਧਣਾ ਵੀ ਸ਼ੁਰੂ ਹੋ ਸਕਦਾ ਤੇ ਘਟਣਾ ਵੀ ਸ਼ੁਰੂ ਜਿਹੜਾ ਜੋ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦੇ ਮੁਤਾਬਿਕ ਘਟਣਾ ਸ਼ੁਰੂ ਹੋ ਚੁੱਕਿਆ। ਜੋ ਪਿੰਡ ਵਾਸੀ ਨੇ ਉਹਨਾਂ ਦਾ ਕਹਿਣਾ ਕਿ ਪਾਣੀ ਦਾ ਪੱਧਰ ਹਾਲੇ ਵੀ ਜਿਹੜਾ ਹੈ ਵੱਧ ਰਿਹਾ ਹੈ। ਕੈਮਰਾ ਪਰਸਨ ਮੌਲ ਦੇ ਨਾਲ ਗੁਰਪ੍ਰੀਤ ਮਾਨ, ABP Sanjha, ਊਂਟਸਰ।